ਮਹਤੂਬ ਸਾਹਿਬ ਅੱਜ ਜਿਹੜਾ ਆਖਰੀ ਦਿਨ ਜਿਹੜਾ ਹੈਗਾ ਸਿਕਾ ਦਾ ਤਾਂ ਕੱਲ ਅਰਦਾਸ ਹੋਣੀ ਹੈ ਅਗਲਾ ਜਿਹੜਾ ਅਕਾਲੀ ਦਲ ਦਾ ਅਜੰਡਾ ਕੀ ਹੈ ਦੇਖੋ ਪਹਿਲਾ ਜੋ ਅੱਜ ਦਾ ਸਭਾ ਹੈ ਗੱਲ ਉਸੇ ਦੀ ਹੁੰਦੀ ਹੈ ਅੱਗੇ ਤਾਂ ਅਗਲਾ ਜਿਹੜਾ ਉਸੇ 'ਤੇ ਸੋਚਿਆ ਜਾਂਦਾ ਹੈ ਪਹਿਲੀ ਗੱਲ ਇਹ ਕਿ ਜੋ ਗੁਰੂ ਭਾਰਾਇ ਦੀ ਕਿਰਪਾ ਨਾਲ ਕਾਲ ਤੱਕ ਸਾਡ ਤੋਂ ਸੇਵਾ ਲੱਗੀ ਸੀ ਉਹ ਅੱਜ ਸਪੂਰਨ ਹੋਈ ਹੈ ਕੰਮ ਗੁਰੂ ਦੀ ਕਿਰਪਾ ਨਾਲ ਅਰਦਾਸ ਹੈ ਤਾਂ ਉਸ ਤੋਂ ਬਾਅਦ ਦੀ ਜੀ ਬਖਸ਼ਿਸ਼ ਮਿਲੇਗੀ उस द्वारा फिर जो अगला दिन चढ़ेगा अगला जटा आएगा उससे उसके बाद विचार करेंगे तो क्योंकि जब ये रिलीजियस मामला शुरू हुआ तो कई चीजें कुछ बुरी जैसा कि शुरू में देखा गया मतलब फिर कोर्ट से एक राहत श्री जी को मिली इसके अलावा कई और चीजें हुई तो उसके बारे में थोड़ा सा बता दीजिए कि चीजें लगातार बदली भी हैं और अब आपका कोर्ट का अगला रुख जो है वो तो क्या होने वाला है क्योंकि एफ जो है वो भी दर्ज हुई थी तो उसको लेकर कई सवाल जो है मैं सिर्फ जो धार्मिक है जी। आज उसी पे बात करूँगा उससे आगे मैं कोई तो बात नहीं करूँगा ना होनी चाहिए आज जो आपका क्वेश्चन है और एजेंडा है आज तो सेवा है इसलिए सेवा गुरुवार ने आज संपूर्ण की है अभी और दो सेवा हमारी और रहती है तो पूर्ण करेंगे फिर श्री अम्बरसर साहब को जाएंगे वहाँ अरदास करेंगे ਸੋ ਜੋ ਗੁਰੂ ਬਖਸ਼ਿਸ਼ ਕਰੇਗਾ ਤਾਂ ਫਿਰ ਉਸse ਅੱਗੇ ਸੋਚੇਗੇ ਗੁੰਦਰ ਸਾਹਿਬ ਜਿਹੜਾ ਨਰਿੰਦਰ ਸਿੰਘ ਚੋੜਾ ਦੀ ਦਸਤਾਰ ਦੀ ਲਾਈਨ ਸਖਜੇ ਨੂੰ ਨੇ ਕਰਕੇ ਵਿਰੋਧ ਕੀਤਾ ਜਾ ਕੇ ਕਿਸੇ ਚੀਜ਼ ਤੇ ਮੈਂ ਕੋਈ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕੋਈ ਕੁਐਸਚਨ ਦਾ ਹੱਲ ਨਹੀਂ ਕਰਦਾ ਤੇ ਸਭ ਤੋਂ ਪਹਿਲਾਂ ਮੈਂ ਪ੍ਰਮਾਤਮਾ ਦਾ ਮੈਂ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਕਿਹੜੀ 10 ਦਿਨ ਦੀ ਤਨਖਾਹ ਸ੍ਰੀ ਕਾਰਤਿਕ ਸਾਹਿਬ ਤੋਂ ਲੱਗੀ ਸੀ ਉਸ ਜ਼ੰਦਾਰੂਸਕ ਬੀਨ ਸਿੰਘ ਜੀ ਬਾਦਲ ਸਾਹਿਬ ਨੇ ਵੀ ਤੇ ਬਾਕੀ ਨਾਲ ਜਿਹੜੇ ਸਾਡੇ ਸੀਨੀਅਰ ਡਿਵੀਜ਼ਰ ਸਰਦਾਰ ਹਨ ਸਾਰਿਆਂ ਨੇ ਗੁਰੂ ਤੇអោਤਾ ਸਾਹਿਬ ਦੇ ਨਾਲ ਅੱਜ ਸ੍ਰੀ ਚੰਤੌਰ ਸਾਹਿਬ ਦੀ ਸ੍ਰੀ ਮੁਕਸਰ ਸਾਹਿਬ ਦੀ ਜਿਹੜੀ ਇਤਿਹਾਸਕ ਧਰਤੀ ਹੈ ਉੱਥੇ ਸੰਪੂਰਨ ਕਰਨ ਔਰ ਸਾਰੇ ਸਥਾਨਕ ਨਿਗਰਾਨਾ ਪੰਜਾਬ ਤੋਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਪਾਰਟੀ ਦੇ ਆਗੂ ਤਬਰਕਰ ਆਏ ਆ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੱਲ 10 ਵਜੇ ਸ਼੍ਰੀ ਕਾਂਟਕ ਸਾਹਿਬ ਵਿਖੇ ਸਾਰੀ ਲੀਡਰਸ਼ਿਪ ਪਹੁੰਚ ਕੇ ਤੇ ਕੜਾ ਪ੍ਰਸ਼ਾਦੀ ਦੇਖਰਾ ਕੇ ਅਰਦਾਸ ਕਰਾਈ ਗਈ ਤੇ ਫਿਰ ਸਾਰੀ ਜਿਹੜੀ ਸੇਵਾ ਉਹ ਸੰਪੂਰਨ ਹੋਏਗੀ ਇਸ ਕਰਕੇ ਕੱਲ 10 ਵਜੇ ਮੈਂ ਸਾਰੇ ਬੇਨਤੀ ਕਰਦਾ ਪਾਰਟੀ ਦੇ ਜਿਹੜੇ ਵੀ ਅੱਗ ਦੇ ਲੱਗੇ ਸਰਗਨ ਉਹ ਸ਼੍ਰੀ ਕਾਰਤਿਕ ਸਾਹਿਬ ਦੇਖੇ ਜਿਹੜੀ ਅਰਦਾਸ ਅਸੀਂ ਕਰਨੀ ਹੈ ਉਹਦੇ ਵਿੱਚ ਜ਼ਰੂਰ ਸ਼ਾਮਿਲ ਹੋ। ਦੂਜੀ ਜਿਹੜੀ ਵੱਡੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਰੇ ਇਹ ਗੱਲ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਗਿਆ। ਪਰ ਲਗਾਤਾਰ ਸਾਜ਼ਿਸ਼ਾਂ ਇਹੋ ਜੀਆਂ ਹੁੰਦੀਆਂ ਐ ਕਿ ਡਰ ਹਾਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਯੱਕ ਕਿਤੇ ਇਹ ਨਾਂ ਚੋਣ ਪ੍ਰਚਾਰ ਦੇ ਵਿੱਚ ਆ ਜਾ। ਆ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਪਹਿਲਾਂ ਤਾਂ ਇਹਦਾ ਆਧਾਰ ਹੀ ਗਲਤ ਸੀ। ਇਹ ਸਿਰਫ ਸਿੱਖਾਂ ਦੀ ਸਰਬੋਤਮ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ તોડਣ ਵਾਸਤੇ ਇੱਕ ਸਾજਿਸ਼ ਤਾ ਉਸ સમિતિ ਕਾਗਨ ਸਰਪੰਨ ਨੇ ਇਹ ਐਕਟ ਪੜਾਇਆ ਸੀ ਕਿਉਂਕਿ ਹਾਲੇ ਤੱਕ 1925 ਦਾ ਸਿੱਖ ਗੁਰਦੁਆਰਾ ਐਕਟ ਜਿਹੜਾ ਉਹ ਉਸੇ ਤਰੀਕੇ ਕਾਇਮ ਹੈ ਜਿਹੜੇ ਗੁਰਦੁਆਰਿਆਂ ਦੇ ਅੱਜ ਵੀ ਜਿਹੜਾ ਲੀਗਲ ਕੰਟਰੋਲ ਹੈ ਉਹ ਤਾਂ ਅੱਜ ਵੀ ਹੱਕ ਜਿਹੜਾ ਸ਼੍ਰੋਮਣੀ ਗੁਰਦੁਆਰਾ ਕੰੰਦ ਕਮੇਟੀ ਦਾ ਬਣਦਾ ਪਰ ਹਰਿਆਣਾ ਦੇ ਵਿੱਚ ਬੀਜੇਪੀ ਸਰਕਾਰ ਨੇ ਧੱਕੇ ਨਾਲ ਸਰਕਾਰੀ ਨਮਾਇਦੇ ਨਾਮਜਤ ਕਰਕੇ ਵੱਖਰੀ ਕਮੇਟੀ ਦੇ ਨਮਾਇਦੇ ਬਣਾਏ ਤੇ ਉਹਨਾਂ ਨੂੰ ਕਬਜ਼ਾ 1925 ਦੇ ਐਕਟ ਦੇ ਗੁਰਦੁਆਰਿਆਂ ਦਾ ਦੇਣ ਤਾਂ ਪਹਿਲਾਂ ਤੇ ਅਸੀਂ ਵੈਸੇ ਹੀ ਇਸ ਕੱਲ ਦਾ ਸ਼ੁਰੂ ਤੋਂ ਵਿਰੋਧ ਕਰਦੇ ਹਾਂ ਤੇ ਇਹ ਇਲੈਗਲ ਕੰਮ ਹੁਣ ਕੱਲ ਨੋਟੀਫਿਕੇਸ਼ਨ ਹੋਇਆ ਨੋਟੀਫਿਕੇਸ਼ਨ ਦੇ ਵਿੱਚ ਇੱਕ ਬਹੁਤ ਵੱਡਾ ਇਲੈਗਲ ਤੇ ਅਨਕਨਸਟੀਚਿਊਸ਼ਨਲ ਗੈਰ ਸੰਵਿਧਾਨਿਕ ਤੇ ਗੈਰ ਕਾਨੂੰਨੀ ਕੰਮ ਕੀਤਾ ਗਿਆ ਕਿ ਨੋਟੀਫਿਕੇਸ਼ਨ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਰਿਪਰੈਜੈਂਟੇਸ਼ਨ ਆਫ ਪੀਪਲਸ ਐਕਟ ਦੀ ਧਾਰਾ 29ਏ ਦੇ ਅੰਡਰ ਜਿਹੜੀ ਵੀ ਪਾਰਟੀ ਰਜਿਸਟਰਡ ਹੈ ਸਟੇਟ ਇਲੈਕਸ਼ਨ ਕਮਿਸ਼ਨ ਕੋਲ ਹੈ ਉਹ ਹਰਿਆਣਾ ਦੀ ਬਕਰੀ ਕਮੇਟੀ ਦੀ ਚੋਣ ਜਿਹੜੀ ਹੈ ਉਹ ਨਹੀਂ ਲੜ ਸਕਦੀ ਹਾਂ ਮੈਂ ਜਿਹੜਾ ਰੈਲੇਵੈਂਟ ਪਾਰਟ ਹੈ ਉਹਦਾ ਉਹ ਤੁਹਾਨੂੰ ਪੜ੍ਹ ਕੇ ਵੀ ਦੱਸ ਦੇਣਾ ਕਿ ਜਿਹੜਾ ਨੋਟੀਫਿਕੇਸ਼ਨ ਕੱਦ ਜਾਰੀ ਹੋਇਆ ਉਹਦੇ ਪ੍ਰੋਵਾਈਡਡ ਥੈਟ ਨੋ ਪੋਲੀਟੀਕਲ ਪਾਰਟੀ ਰਜਿਸਟਰਡ ਵਿਦ ਦੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੰਡਰ ਸੈਕਸ਼ਨ 29ਏ ਆਫ ਦਾ ਰਿਪਰਿਜ਼ੈਂਟੇਸ਼ਨ ਆਫ ਪੀਪਲਸ ਐਕਟ 1951 ਕੈਨ ਫਾਰਮ ਅ ਗਰਪ ਅਬਲੀਕ ਆਰਗੇਨਾਈਜੇਸ਼ਨ ਫਾਰ ਇਲੈਕਸ਼ਨ ਆਫ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅੰਡਰ ਦੀ ਨੇਮ ਆਫ ਇਟਸ ਪੋਲੀਟੀਕਲ ਪਾਰਟੀ ਐਂਡ ਫਰਦਰ ਨੋ ਗਰੁੱਪ ਅਬਲੀਕ ਆਰਗੇਨਾਈਜੇਸ਼ਨ ਸ਼ੈਲ ਅਪਲਾਈ ਫਾਰ ਕਾਮਨ ਸਿੰਬਲ ਅੰਡਰ ਦੀ ਨੇਮ ਵਿਚ ਇਜ਼ ਆਈਡੈਂਟੀਕਲ ਔਰ ਨੀਅਰਲੀ ਰੈਸੈਂਬਲ ਅ ਨੇਮ ਆਫ ਐਨੀ ਪੋਲੀਟੀਕਲ ਪਾਰਟੀ ਇਨ ਐਨੀ ਮੈਨਰ ਇਹਨਾਂ ਨੂੰ ਅਕਾਲੀ ਲਫ਼ਜ਼ ਤੋਂ ਡਰ ਲੱਗਣ ਲੱਗ ਪਿਆ ਕਿ ਕਿਸੇ ਵੀ ਜਿਹੜਾ ਕਹਿੰਦੇ ਧਾਰਮਿਕ ਗਰੁੱਪ ਬਣਾਓ ਜਾਂ ਆਰਗੇਨਾਈਜੇਸ਼ਨ ਬਣਾਓ ਤੇ ਅਕਾਲੀ ਸ਼ਬਦ ਨਹੀਂ ਹੋਣਾ ਚਾਹੀਦਾ ਐਨਾ ਡਰਨ ਲੱਗੇ ਅਕਾਲੀ ਸ਼ਬਦ ਤੋਂ ਸੁੱਤਿਆ ਪਿਆ ਨਹੀਂ ਅਕਾਲੀ ਤੇ ਸ਼ਬਦ ਤੋਂ ਡਰ ਲੱਗਦਾ ਔਰ ਇਹ ਹਰਿਆਣੇ ਨੇ ਪਹਿਲੀ ਵਾਰੀ ਨੇ ਕੀਤਾ ਪਹਿਲਾਂ ਦਿੱਲੀ ਸਿੱਖ ਦਰਦਵਾਰਾ ਮੈਨੇਜਮੈਂਟ ਕਮੇਟੀ ਦੀ ਕੇਚਰੀ ਵਾਲ ਦੀ ਜਿਹੜੀ ਸਰਕਾਰ ਸੀ ਬ੍ਰੈਕਟਰ ਦਰਦਵਾਰਾ ਉੱਥੇ ਜਿਹੜਾ ਦਿੱਲੀ ਤੇ ਆ ਉਹਨੇ ਵੀ ਉਦੋਂ ਜਦੋਂ ਸ਼ਰਮਣੀ ਅਕਾਲੀ ਦਲ ਨੇ ਚੋਣ ਲੜਨ ਵਾਸਤੇ ਪਿਆ ਸੀ ਦਿੱਲੀ ਦੇ ਵਿੱਚ ਦਿੱਲੀ ਕਮੇਟੀ ਦੀ ਤੇ ਉਹਨੇ ਵੀ ਸਾਡੇ ਤੇ ਦਾਜਨਾਤਾ ਸੀ ਕਿ ਪੋਲਿਟিক্যাল ਪਾਰਟੀ ਜਿਹੜੀ ਹੈ ਉਹ ਚੋਣ ਨਹੀਂ ਲੜ ਸਕਦੀ ਰਿਲੀਜੀਅਸ ਪਾਰਟੀ ਹੋਣੀ ਚਾਹੀਦੀ ਔਰ ਫਿਰ ਅਸੀਂ ਹਾਈ ਕੋਰਟ ਚ ਗਏ ਸੀ ਤੇ ਦੋ ਜੱਜਾਂ ਦੇ ਪੈਂਚ ਨੇ ਸਾਡੇ ਹੱਕ ਤੇ ਫੈਸਲਾ ਕੀਤਾ ਸੀ ਕਿ ਨਹੀਂ ਲੜ ਸਕਦੇ ਆ ਸਿਰਫ ਜਿਵੇਂ ਸ਼ਰਮਣੀ ਅਕਾਲੀ ਪ੍ਰਬੰਧਕ ਕਮੇਟੀ ਦੇ ਵਿੱਚ ਚੋਣ ਨਿਸ਼ਾਨ ਪੱਟਿਆ ਹੁੰਦਾ ਇੱਥੇ ਸਾਡਾ ਟਰੈਕਟਰ ਹੁੰਦਾ ਹੈ। ਦਿੱਲੀ 'ਚ ਸਾਡਾ ਬਾਂਤੀ ਹੁੰਦਾ ਹੈ। ਇਹ ਚੋਣ ਨਿਸ਼ਾਨ ਵੱਖਰੇ ਲੈਣਗੇ ਪਰ ਜਿਹੜੇ ਸ਼ਰੋਮਣੀ ਅਕਾਲੀ ਦਲ ਦੇ ਸਿੱਖ ਗੁੱਟਰ ਨੇ ਸਿੱਖ ਮੈਂਬਰਸ ਨੇ ਜੇ ਉਹ ਚੋਣ ਲੜਨਾ ਚਾਹਣ ਤੇ ਉਹਨਾਂ ਨੂੰ ਜਿਹੜਾ ਚੋਣ ਦਾ ਕੋਈ ਡੋਖਾ ਨਹੀਂ ਕਿਉਂਕਿ ਜਦੋਂ ਅਸੀਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ ਉਦੋਂ ਵੀ ਸਾਡੇ ਖਿਲਾਫ ਕੇਸ ਕੀਤਾ ਗਿਆ ਸੀ ਬਾਤਾਂ ਰੱਦ ਕਰਨ ਵਾਸਤੇ। ਅਸੀਂ ਉਹ ਕੇਸ ਸੁਪਰੀਮ ਕੋਰਟ ਤੱਕ ਲੜ ਕੇ ਜਿੱਤੇ ਹੋਇਆ ਇਲੈਕਸ਼ਨ ਕਮਿਸ਼ਨ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ ਹੋਇਆ ਕਿ ਜਿਹੜੀ ਪ੍ਰਬੰਧ ਹੈ ਕਿਸੇ ਵੀ ਧਾਰਮਿਕ ਸੰਸਥਾ ਦਾ ਮੈਨੇਜਮੈਂਟ ਆਫ ਐਨੀ ਸ਼ਰਾਈਨ ਕਿਉਂਕਿ ਅਸੀਂ ਐਡਮਿਨਿਸਟ੍ਰੇਟਿਵ ਕੰਟਰੋਲ ਵਾਸਤੇ ਇਲੈਕਸ਼ਨ ਲੜਦੇ ਆ ਪ੍ਰਬੰਧਕੀ ਕੰਮ ਹੈ ਧਾਰਮਿਕ ਕੰਮ ਜਿਹੜਾ ਉਹ ਧਾਰਮਿਕ ਸਖਸ਼ੀਤਾ ਨੇ ਗ੍ਰੰਤੀ ਸਹਿਬਾਨ ਨੇ ਸਿੰਘ ਸਹਿਬਾਨ ਨੇ ਕਥਾਵਾਚਕਾਂ ਨੇ ਪ੍ਰਚਾਰਕਾਂ ਨੇ ਢਾਡੀ ਸਿੰਘਾਂ ਨੇ ਧਾਰਮਿਕ ਕੰਮ ਉਹਦਾ ਦਾ ਜਿਹੜੀ ਕਮੇਟੀ ਹੁੰਦੀ ਹੈ ਉਹ ਮੈਨੇਜਮੈਂਟ ਹੁੰਦੀ ਹੈ ਔਰ ਜਿਹੜੇ ਬਹੁਤ ਸਾਰੇ ਜਿਹੜੇ ਸੁਪਰੀਮ ਕੋਰਟ ਦੀਆਂ ਜੱਜਮੈਂਟ ਨੇ ਜਿਹਦੇ ਵਿੱਚ ਪਹਿਲਾਂ ਇਹਨੂੰ ਆਪ ਪੌਂਟ ਕੀਤਾ ਹੋਇਆ ਕਿ ਮੈਨੇਜਮੈਂਟ ਆਫ ਐਨੀ ਸ਼ਰਾਈਨ ਥੈਟ ਇਸ ਅ ਸੈਕਟਰ ਐਕਟਿੰਗ ਤੇ ਫਿਰ ਹਰਿਆਣਾ ਦੇ ਵਿੱਚ ਅਸੀਂ ਕਿਉਂ ਨਹੀਂ ਡਟ ਸਕਦੇ ਇਹ ਸਿਰਫ ਤੇ ਸਿਰਫ ਰਸਤਾ ਬਣਾਇਆ ਜਾ ਰਿਹਾ ਹੌਲੀ ਹੌਲੀ ਪਹਿਲਾਂ ਦਿੱਲੀ 'ਚ ਸ਼ੁਰੂ ਕੀਤਾ ਸੀ ਅਸੀਂ ਅਦਾਬਤ ਵਿੱਚ ਜਾ ਕੇ ਰੋਕ ਦਿੱਤਾ ਹੁਣ ਹਰਿਆਣੇ 'ਚ ਆ ਤੇ ਨਿਸ਼ਾਨਾ ਆਲਟੀਮੇਟਲੀ ਇਹ ਹੈ ਕਿ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਜੋਨ ਸ਼੍ਰੋਮਣੀ ਅਕਾਲੀ ਦਲ ਦਾ ਹੈ ਇਸ ਕਰਕੇ ਅਸੀਂ ਫੈਸਲਾ ਕੀਤਾ ਅਸੀਂ ਲੀਗਲ ਜਿਹੜੇ ਸਾਡੇ ਵਕੀਲ ਹੈ ਕੰਸਟੀਟਿਊਸ਼ਨ ਮਹਾਰਾਜ ਉਹਦੀ رائے ਵੀ ਨਹੀਂ ਹੈ ਇਹਨੂੰ ਅਸੀਂ ਚੈਲੰਜ ਕਰਾਂ ਇਹ ਸਾਡੇ ਹੱਕਾਂ ਦੇ ਉੱਤੇ ਬਹੁਤ ਵੱਡਾ ਡਾਕਾ ਮਾਰਨ ਵਾਲੀ ਗੱਲ ਹੈ ਔਰ ਹਰਿਆਣੇ ਦੀ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਹਰਿਆਣੇ ਦੇ ਗੁਰਦਵਾਰਾ ਕਮਿਸ਼ਨ ਤੋਂ ਵੀ ਨਮਕਾਂ ਸਾਹਿਬ ਬੇਨਤੀ ਕਰਦੇ ਹਾਂ ਕਿ ਤੁਸੀਂ ਦਿੱਲੀ ਕਮੇਟੀ ਦਾ ਫੈਸਲਾ ਦੇਖੋ ਉਦੇ ਵਿੱਚ ਦੋ ਜੱਜਾਂ ਦਾ ਪੈਂਸਾ ਦਾ ਫੈਸਲਾ ਕੀਤਾ ਹੋਇਆ ਇਸ ਕਰਕੇ ਇਹਨੂੰ ਆਪਣੇ ਆਪ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਤੇ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਪੈਲਟ ਨੋਟੀਫਿਕੇਸ਼ਨ ਆ ਉਹ ਅਸੀਂ ਹਰਿਆਣਾ ਦੇ ਜਿਹੜੇ ਕਪیشنل ਸਾਹਿਬ ਨੇ ਗੁਰਦੁਰ ਦੇਖਣ ਦੇ ਉਹਨਾਂ ਨੂੰ ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਕਿ ਉਹ ਉਹਦਾ ਜਿਹੜਾ ਲੀਗਲ ਤੇ ਕਨਸਟੀਟਿਊਸ਼ਨਲ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕਰਨ ਇਸ ਤਰੀਕੇ ਜਿਹੜਾ ਸਰਕਾਰਾਂ ਦਾ ਜਿਹੜਾ ਕੰਮ ਹੈ ਮੇਰੇ ਉਹ ਸਾਨੂੰ ਇਲੈਕਸ਼ਨ ਲੜਨ ਤੋਂ ਰੁਕਨੀ ਚਾਹੁੰਦੀ ਆ ਨੇ ਇਹ ਅਸੀਂ ਨਹੀਂ ਰੁਕਾਂਗੇ ਫਿਰ ਅਸੀਂ ਕੋਰਟ ਦਾ ਹਿੱਸਾ ਲਾਵਾਂਗੇ ਇਸ ਕਰਕੇ ਮੈਂ ਆਸ ਕਰਦਾ ਕਿ ਹਰਿਆਣੇ ਦੇ ਜਿਹੜੇ ਦੂਰ ਦੁਰਾਡੇ ਕਿਸ਼ਨ ਸਿੰਘ ਸਾਹਿਬ ਨੇ ਉਹਨੂੰ ਚੰਗੀ ਤਰ੍ਹਾਂ ਬ੍ਰੀਕਿੰਗ ਨਾਲ ਦੁਬਾਰਾ ਦੇਖਣਗੇ ਇਹਨੂੰ ਵਾਪਸ ਲੈ ਚੁਗਾ ਸਾਹਿਬ ਕਿ ਨਰੈਂਕ ਚੋੜਾ ਤੇ ਵਕੀਲ ਉਹਨਾਂ ਦਾ ਜਿਹੜੇ ਪੁੱਤਰ ਕੋਲ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਨਰੈਂਕ ਚੋੜਾ ਜੀ ਦਾ ਮਤਲਬ ਜਿਹੜੀ ਉਹ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਹੋਸੀਗੀ ਐਸਜੀਪੀਟੀ ਉਸ ਮਾਮਲੇ ਤੇ ਉੱਚੀ ਵੀਡੀਓ ਜਿਹੜੀ ਉਹ ਜਾਰੀ ਕਰੇ ਮੈਨੂੰ ਲੱਗਦਾ ਹੌਲੀ ਹੌਲੀ ਜਿਹੜਾ ਸਰਦਾਰ ਸਿੰਘ ਵਿਦੇਸ਼ ਸਿੰਘ ਬਾਦਲ ਸਾਹਿਬ ਦੇ ਉੱਤੇ ਕਾਤਲ ਨਾਲ ਮਹਲ ਆਇਆ ਸੀ ਉਹਦਾ ਪਰਚਾ ਕਿਤੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਨਾ ਹੋਵੇ ਹੌਲੀ ਹੌਲੀ ਲੱਗਦਾ ਤੇ ਕੰਮ ਇਸ ਦੇ ਪਾਸੇ ਤੁਰਿਆ ਇਹ ਕੱਲ ਨੂੰ ਇਹ ਖਬਰ ਆ ਜਵੇਂ ਭੀ ਭਗਵੰਤ ਮਾਨ ਦਾ ਦੇ ਚੱਕਿਆ ਵੀ ਸਰਦਾਰ ਸੁਖਬੀਲ ਸਿੰਘ ਬਾਦਲ ਨੂੰ ਚੁੱਕ ਲੋ ਵੀ ਉਹਨੇ ਸਰਦਾਰ ਸੁਖਬੀਲ ਸਿੰਘ ਬਾਦਲ ਤੇ ਹਮਲਾ ਕੀਤਾ ਕਿਤੇ ਕੁਝ ਵੀ ਪਾਸਿਬਲ ਇੱਥੇ ਕੋਈ ਵੀ ਪਾਸਿਬਲ ਐ ਇਸ ਕਰਕੇ ਇਦਾਂ ਦੀਆਂ ਹਾਸਲ ਹੋਈਆਂ ਗੱਲਾਂ ਅਸੀਂ ਫਿਰੇ ਹੋਣ ਤੋਂ ਕੱਲ ਸ਼ੁਰੂਆਤ ਦਾ ਅਸ਼ੀਰਵਾਦ ਲੈਣ ਤੋਂ ਤੇ ਫਿਰ ਅਦਾਲਤ ਵਿੱਚ ਪੁੱਛਾਂਗੇ ਇਹਨਾਂ ਨੂੰ ਇਹ ਗੱਲਾਂ ਇਹ ਕਹਾਣੀਆਂ ਕਿੱਦਾਂ ਬਣਾਈਆਂ ਇਹਨਾਂ ਸੀਸ ਦੇ ਵਿੱਚ ਇਸ ਕਰਕੇ ਪਹਿਲਾਂ ਜੇ ਸਾਡੇ ਕਰਨ ਵਾਲਾ ਕੰਮ ਕਰਦਾ